ਹਾਂ, ਤੀਸਰੇ ਸਵੇਰ ਤੇ।
ਇਹ ਸਾਡਾ ਭਰਾ ਹੈ, ਸ਼ਰਮਾ ਸਾਹਿਬ ਦਾ ਬੇਟਾ ਹੈ, ਅਸ਼ੋਕ ਸ਼ਰਮਾ ਜੀ ਦਾ, ਤੇ ਸਾਡੇ ਨਾਲ ਇਹ ਸੰਗਤ ਕਰਦੇ ਨੇ ਬਾਈ ਅਮਰਜੀਤ ਦਾ, ਤੁਸੀਂ ਜਾਣੇ ਨਾ, ਤੇ ਤੁਹਾਡੀ ਬਹੁਤ ਸਿਫਤ ਕਰਦਾ। ਔਰ ਇਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੈਂ ਭਾਜੀ ਨਾਲ ਰਹਿ ਕੇ ਬਹੁਤ ਕੁਝ ਸਿੱਖਿਆ। ਇੱਕ ਵਾਰੀ ਤਾੜੀ ਸਨੀ ਭਾਜੀ ਲਈ, ਕਿਉਂਕਿ ਅਸਲੀ ਜਿਹੜਾ ਕਹਿ ਲੋ ਗੁਰੂ ਹੈ ਉਹ ਤਾਂ ਹੈ, ਲੇਕਿਨ ਸਿੱਖਣ ਨੂੰ ਜਿੱਥੋਂ ਮਿਲਦਾ ਤੁਸੀਂ ਸਿੱਖੋ। ਔਰ ਇਹ ਬੰਦੇ ਦੀ ਸਿਫਤ ਹੈ, ਬੰਦੇ ਨੇ ਬਹੁਤ ਤਰੱਕੀ ਕੀਤੀ, ਬਹੁਤ ਮਿਹਨਤ ਕੀਤੀ ਹੈ। ਤਾੜੀ ਇੱਕ ਵਾਰੀ ਸਾਹਿਲ ਭਰਾ ਲਈ। ਸ਼ਾਨ ਹੈ ਸਾਡੇ ਸ਼ਰਮਾ ਸਾਹਿਬ ਉਹਨਾਂ ਦਾ ਬੇਟਾ, ਵਧੀਆ। ਔਰ ਤੁਹਾਡਾ ਬੜੱਪਨ ਹੈ, ਇਹ ਤੁਹਾਡੀ ਬਹੁਤ ਸਿਫਤ ਕਰਦਾ, ਕਸਮ ਨਾਲ। ਰਮਜ਼ਾਨ ਭਾਜੀ, ਅਸੀਂ ਸਾਰੇ ਇਕੱਠੇ ਹੁੰਦੇ ਹਾਂ, ਅਮਨ ਭਾਜੀ, ਸਾਰੇ ਇਕੱਠੇ ਹੁੰਦੇ ਹਾਂ। ਇਹ ਬੰਦਾ ਸਪੈਸ਼ਲ ਕਹਿੰਦਾ ਕਿ ਮੈਂ ਸਨੀ ਭਾਈ ਨਾਲ ਰਹਿ ਕੇ ਬਹੁਤ ਕੁਝ ਸਿੱਖਿਆ। ਬਹੁਤ ਮਿਹਰਬਾਨੀ। ਇੱਕ ਵਾਰੀ ਸੱਚੀ ਜੇ ਸਵਾਦ ਆ ਰਿਹਾ ਨਾ ਸੰਨੀ ਮਿੱਤਲ ਜੀ ਦੀ ਗਾਇਕੀ ਦਾ, ਤੇ ਤਾੜੀ ਦੱਬ ਕੇ ਮਾਰ ਦਿਓ ਇੱਕ ਵਾਰੀ ਜੀ। ਕੀ ਬਾਤ ਹੈ ਜੀ, thank you.
Thank you ਵੱਡੇ ਭਾਜੀ। ਇਹ ਮੁੰਡਾ ਬਹੁਤ ਮਿਹਨਤੀ ਆ ਜੀ। ਇੱਕ ਵਾਰੀ ਸਾਹਿਲ ਵਾਸਤੇ ਹੱਥ ਖੜੇ ਕਰਕੇ ਤਾੜੀਆਂ। ਇਹ ਸਾਡੇ ਉਸਤਾਦ ਜੀ ਸ਼ਰਮਾ ਸਾਹਿਬ, ਵੱਡੇ ਸ਼ਰਮਾ ਸਾਹਿਬ, ਅਸ਼ੋਕ ਸ਼ਰਮਾ ਜੀ, ਕਿਸ਼ੋਰੀ ਉਸਤਾਦ ਜੀ, ਇਹਦੇ ਦਾਦਾ ਗੁਰੂ। ਇਹ ਬੜਾ ਅੱਛਾ ਬੰਦਾ ਜੀ, ਇੱਕ ਵਾਰੀ ਇਹਦੇ ਵਾਸਤੇ ਤਾੜੀਆਂ। ਮੇਰੇ ਭਾਗ ਚੰਗੇ ਆ ਕਿ ਇਹ ਮੇਰੇ ਨਾਲ ਕੰਮ ਕਰਦਾ। ਵੈਸੇ ਐਕਚੁਅਲ ਚ ਇਹ ਵੱਡੇ ਵੱਡੇ ਸਟਾਰਾਂ ਨਾਲ ਜਾਂਦਾ ਹੈ, ਉਹਨਾਂ ਵਿੱਚੋਂ ਸੁਲਤਾਨਾ ਨੂਰਾ ਜੀ, ਉਹਨਾਂ ਨਾਲ ਪਰਮਾਨੈਂਟ ਜਾਂਦਾ। ਇੱਕ ਵਾਰੀ ਇਹਦੇ ਵਾਸਤੇ ਤਾੜੀਆਂ। ਬਾਈ ਅਮਰਜੀਤ ਜੀ, ਉਹਨਾਂ ਨਾਲ ਵੀ ਪਰਮਾਨੈਂਟ ਜਾਂਦਾ। ਮੇਰੇ ਨਾਲ ਹੀ ਕੱਚਾ ਜਾਂਦਾ ਜੀ, ਪਰ ਮੇਰੇ ਨਾਲ ਉਹਨਾਂ ਤੋਂ ਵੀ ਪੱਕਾ ਜਾਂਦਾ ਮੇਰਾ ਭਰਾ। ਇੱਕ ਵਾਰੀ ਹੱਥ ਖੜੇ ਕਰਕੇ ਤਾੜੀਆਂ। ਇਹਨੂੰ ਜਦੋਂ ਵੀ ਫੋਨ ਕਰੋ, ਜਦੋਂ ਵੀ ਆਵਾਜ਼ ਮਾਰੋ, ਸਾਹਿਲ ਆ ਜਾ ਯਾਰ, ਇਹ ਬੰਦਾ ਹਾਜ਼ਰ ਹੁੰਦਾ। ਇੱਕ ਵਾਰੀ ਬਹੁਤ ਪਿਆਰਾ ਇਨਸਾਨ ਹੈ, ਇੱਕ ਵਾਰੀ ਸਾਹਿਲ ਵਾਸਤੇ ਤਾੜੀਆਂ। ਸਾਹਿਲ thank you, ਤੂੰ ਮੇਰਾ ਭਰਾ ਆ ਛੋਟਾ, ਬਾਬਾ ਜੀ ਚੜ੍ਹਦੀ ਕਲਾ 'ਚ ਰੱਖੇ। ਹਾਂ ਮੈਨੂੰ ਪਤਾ, ਤਾਂ ਹੀ ਤਾਂ ਕਿਹਾ ਉਹਨਾਂ ਨਾਲ ਪੱਕਾ ਜਾਂਦਾ, ਮੇਰੇ ਨਾਲ ਜ਼ਿਆਦਾ ਪੱਕਾ ਜਾਂਦਾ। ਮੇਰੇ ਨਾਲ ਇੱਟ ਨਾਲੋਂ ਵੀ ਪੱਕਾ, ਉਹਨਾਂ ਨਾਲ ਇੱਟ ਵਰਗਾ ਜਾਂਦਾ, ਮੇਰੇ ਨਾਲ ਇੱਟ ਨਾਲੋਂ ਵੀ ਪੱਕਾ, ਕਿਉਂਕਿ ਇੱਟ ਕੱਚੀ ਹੁੰਦੀ ਹੈ। Thank you. ਲਓ ਜੀ, ਫਰਮਾਇਸ਼ ਕੀਤੀ ਹੈ ਕਾਲੀ ਮਾਤਾ ਜੀ ਦਾ ਭਜਨ। ਜਿਹੜੇ ਜਿਹੜੇ ਮਾਂ ਕਾਲਕਾ ਜੀ ਨੂੰ ਪਿਆਰ ਕਰਦੇ, ਹੱਥ ਖੜੇ ਕਰਕੇ ਜੈਕਾਰਾ ਲਾਉਣਾ ਹੈ। ਜੈਕਾਰਾ ਕਾਲੀ ਕਲਕੱਤੇ ਵਾਲੀ ਦਾ, ਬੋਲ ਸਾਚੇ ਦਰਬਾਰ ਕੀ।